ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਟਾਈਮ ਆਪਾਂ Sangat Aid ਵੱਲੋਂ ਭਿੱਖੀਵਿੰਡ ਵੀਰ ਲਖਵਿੰਦਰ ਦੇ ਘਰੇ ਪਹੁੰਚੇ ਹਾਂ। ਵੀਰ ਲਖਵਿੰਦਰ ਸਬਜ਼ੀ ਵੇਚਣ ਦਾ ਕੰਮ ਕਰਦਾ ਸੀਗਾ ਤੇ ਬੜੇ ਸੋਹਣੇ ਜਿਹੜੇ ਹਾਲਾਤ ਸੀਗੇ ਘਰ ਦੇ।
ਇਹ ਬੰਨ ਲਈ।
ਕੋਈ ਨਹੀਂ, ਬੰਨ ਲਓ। ਬੜਾ ਸੋਹਣਾ ਸਮਾਂ ਪਾਸ ਹੁੰਦਾ ਹੁੰਦਾ ਸੀਗਾ। ਵੀਰ ਛੋਟਾ ਹਾਥੀ ਇੱਕ ਗੱਡੀ ਇਹਦੇ ਕੋਲ ਸੀਗੀ ਵੀਰ ਦੇ ਕੋਲ, ਤੇ ਉਹਦੇ ਉੱਤੇ ਸਬਜ਼ੀ ਜਿਹੜੀ ਵੇਚਣ ਪਿੰਡਾਂ ਵਿੱਚ ਜਾਂਦਾ ਹੁੰਦਾ ਸੀਗਾ। ਇੱਦਾਂ ਹੀ ਇੱਕ ਦਿਨ ਸਬਜ਼ੀ ਵੇਚਣ ਪਿੰਡ 'ਚ ਗਿਆ ਵਾ, ਸਬਜ਼ੀ ਡਿੱਗਦੀ ਸੀਗੀ ਮਗਰੋਂ, ਤੇ ਵੀਰ ਸੈੱਟ ਕਰਨ ਵਾਸਤੇ ਪਿੱਛੇ ਗੱਡੀ 'ਚ ਉਤਰ ਕੇ ਟਿਕਾਣੇ 'ਤੇ ਉਹ ਸਬਜ਼ੀਆਂ ਰੱਖਦਾ ਪਿਆ ਸੀਗਾ ਵੀ ਡਿੱਗਣ ਨਾ। ਪਰ ਇੱਕ ਕੋਈ ਪਿੱਛੋਂ ਟਰਾਲੀ ਆਉਂਦੀ ਆ ਤੇ ਉਹਨੇ ਟੱਕਰ ਐਸੀ ਮਾਰੀ ਕਿ ਸਾਰਾ ਕੁਝ ਹੀ ਜਿਹੜਾ ਤਹਿਸ ਨਹਿਸ ਕਰਕੇ ਰੱਖ ਦਿੱਤਾ। ਵੀਰ ਦੱਸਦਾ ਕਿ ਮੈਨੂੰ ਤਾਂ ਪਤਾ ਵੀ ਨਹੀਂ ਲੱਗਾ ਵੀ ਹੋਇਆ ਕੀ, ਜਦੋਂ ਟਰਾਲੀ ਇੱਕਦਮ ਆ ਕੇ ਪਿੱਛੋਂ ਟੱਕਰ ਮਾਰਦੀ ਆ। ਐਕਸੀਡੈਂਟ ਵਿੱਚ ਦੋਨੋਂ ਲੱਤਾਂ ਜਿਹੜੀਆਂ ਚਕਨਾਚੂਰ ਹੋ ਗਈਆਂ ਸੀਗੀਆਂ। ਇੱਕ ਲੱਤ ਤੇ ਵੀਰ ਦੀ ਜਿਹੜੀ ਕੱਟਣੀ ਪਈ ਆ ਤੇ ਦੂਜੀ ਲੱਤ ਜਿਹੜੀ ਆ ਉਹ ਵੀ ਹੱਡੀ ਨੰਗੀ ਹੋ ਗਈ ਸੀਗੀ। ਡਾਕਟਰਾਂ ਨੇ ਕਿਹਾ ਸੀਗਾ ਵੀ ਇਹ ਵੀ ਕੱਟਣੀ ਪੈਣੀ ਆ ਤੇ ਜਾਂ ਫਿਰ ਗੋਲ ਸਕੰਜਾ ਲੱਗੂਗਾ। ਜ਼ਿਆਦਾਤਰ ਹਸਪਤਾਲਾਂ ਵਿੱਚ ਜਦੋਂ ਲੈ ਕੇ ਜਾਂਦੇ ਰਹੇ ਲਖਵਿੰਦਰ ਨੂੰ ਤੇ ਉੱਥੇ ਉਹੀ ਕਹਿੰਦੇ ਸੀਗੇ ਵੀ ਇਹ ਲੱਤਾਂ ਦੋਨੋਂ ਹੀ ਕੱਟਣੀਆਂ ਪੈਣੀਆਂ। ਇੱਕ ਲੱਤ ਜਿਹੜੀ ਆ ਇਹਦੀ ਬਚੀ ਹੋਈ ਆ ਜੇ, ਸਕਿਨ ਗ੍ਰਾਫਟਿੰਗ ਹੋਈ ਆ, ਮਾਸ ਜਿਹੜਾ ਉੱਤੇ ਲਾਇਆ ਗਿਆ, ਜਿਹੜੀ ਹੱਡੀ ਨੰਗੀ ਸੀਗੀ ਉਹਨੂੰ ਢੱਕ ਦਿੱਤਾ ਗਿਆ। ਤੇ ਹੁਣ ਅੱਗੇ ਇਹਨੂੰ ਇੱਕ ਹੋਰ ਓਪਰੇਟ ਦੀ ਲੋੜ ਆ। ਜੇ ਓਪਰੇਟ ਹੋ ਜਾਂਦਾ, ਜੇ ਇੱਕ ਲੱਤ ਇਹਦੀ ਠੀਕ ਹੋ ਜਾਂਦੀ ਆ ਤੇ ਦੂਜੀ ਦੇ ਉੱਪਰ ਕੋਈ ਡੁਪਲੀਕੇਟ ਲੱਤਾਂ ਲੱਗ ਜਾਂਦੀਆਂ ਨੇ। ਉਹ ਲੱਗ ਜਾਵੇ ਤੇ ਵੀਰ ਫਿਰ ਆਪਣਾ ਕੋਈ ਕਾਰੋਬਾਰ ਕਰੇ ਤੇ ਜਿਹੜੀ ਗੱਡੀ ਲੀਹ ਤੋਂ ਲੱਥ ਗਈ ਆ ਉਹ ਫਿਰ ਲੀਹ 'ਤੇ ਆ ਸਕਦੀ ਆ। ਸੋ ਸੰਗਤ 'ਤੇ ਆਸ ਆ, ਥੋੜ੍ਹਾ ਥੋੜ੍ਹਾ ਵੀ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਵਿੱਚੋਂ ਸੇਵਾ ਦੇਵੇ ਤੇ ਇਹ ਰਲ ਕੇ ਸਾਰੇ ਆਪਾਂ ਓਪਰੇਟ ਇਹਦਾ ਵੀਰ ਲਖਵਿੰਦਰ ਦਾ ਕਰਵਾ ਸਕਦੇ ਹਾਂ। ਜਿਹੜਾ ਇਹ ਓਪਰੇਟ ਆ ਹੋਊਗਾ ਤੇ ਮਹਿੰਗਾ ਹੀ, ਕਿਉਂਕਿ ਲੱਤ ਜਿਹੜੀ ਕਾਫੀ ਖਰਾਬ ਆ ਤੇ ਇਹਨੂੰ ਬਚਾਉਣ ਵਾਸਤੇ ਕਾਫੀ ਮਿਹਨਤ ਕਰਨੀ ਪੈਣੀ ਆ। ਸੋ ਜ਼ਿਆਦਾ ਨਹੀਂ ਤੇ ਆਪਾਂ ਲਾ ਕੇ ਚੱਲੀਏ 1.5 ਲੱਖ ਦੇ ਕਰੀਬ ਜਿਹੜਾ ਹੋਰ ਪੈਸਾ ਚਾਹੀਦਾ ਵੀਰ ਲਖਵਿੰਦਰ ਨੂੰ, ਜਿਹਦੇ ਨਾਲ ਇਹਦਾ ਇਲਾਜ ਹੋਊਗਾ। ਸੋ Sangat Aid Medical Care Foundation ਵੱਲੋਂ ਆਪਾਂ ਵੀਰ ਲਖਵਿੰਦਰ ਕੋਲ ਭਿੱਖੀਵਿੰਡ ਪਹੁੰਚੇ ਹਾਂ। ਤਿੰਨ ਗੁੱਡੀਆਂ ਨੇ ਵੀਰ ਦੀਆਂ ਤੇ ਸਾਰਾ ਜਿਹੜਾ ਇਹਦੇ ਸਿਰ 'ਤੇ ਹੀ ਘਰ ਜਿਹੜਾ ਚੱਲਦਾ ਹੁੰਦਾ ਸੀ ਵੀਰ ਲਖਵਿੰਦਰ ਦੇ ਸਿਰ ਦੇ ਉੱਤੇ। ਤੇ ਹੁਣ ਤਾਂ ਬੇਨਤੀ ਆਪ ਸੰਗਤ ਦੇ ਚਰਨਾਂ 'ਚ, ਜੇ ਤੁਸੀਂ ਵੀਰ ਲਖਵਿੰਦਰ ਦਾ ਓਪਰੇਟ ਕਰਾ ਦਿੰਦੇ ਆ ਤੇ ਵੀਰ ਫਿਰ ਕੋਈ ਨਾ ਕੋਈ ਕੰਮ ਕਰੂ।
ਵੀਰ ਜੀ, ਮੈਂ ਸੌਦਾ ਵੇਚਣ ਜਾਣ ਡਿਆ, ਸਬਜ਼ੀ ਦਾ ਕੰਮ ਕਰਦਾ ਮੈਂ। ਮੈਂ ਵੇਚ ਕੇ ਰਾਹ ਜਾਣ ਡਿਆ, ਸਬਜ਼ੀ ਡਿੱਗਦੀ ਸੀ ਅਤੇ ਮੈਂ ਸੈੱਟ ਕਰਨ ਦੇ ਪਏ ਮੇਰੇ ਮਗਰ ਟਰਾਲੀ ਟਰੈਕਟਰ ਉੱਤੇ ਚੜ੍ਹ ਗਿਆ ਜੀ। ਮੁੜ ਕੇ ਮੈਨੂੰ ਲੈ ਆਂਦਾ ਜੀ ਉੱਥੋਂ ਗੱਡੀ ਵਾਲਿਆਂ 108 ਵਾਲਿਆਂ ਨੇ ਲਿਆ ਕੇ ਵਿਜੇ ਦੇ ਹਸਪਤਾਲ ਦਾਖਲ ਕਰਾ ਤਾ ਜੀ। ਮੈਨੂੰ ਲਿਆਂਦਾ ਅਤੇ ਵਿਜੇ ਨੇ ਰੁਪਈਆ 50-60 ਹਜ਼ਾਰ ਲੈ ਲਿਆ, ਸਾਨੂੰ ਉਹਨਾਂ ਜਵਾਬ ਦੇ ਦਿੱਤਾ ਮੁੜ ਕੇ।
ਮੁੜ ਕੇ ਲੈ ਗਏ ਅਸੀਂ ਤਰਨਤਾਰਨ ਸਾਹਿਬ ਜੀ, ਉੱਥੋਂ ਸਾਨੂੰ ਜਵਾਬ ਮਿਲ ਗਿਆ ਜੀ।
ਤਰਨਤਾਰਨ ਨੇ ਫਿਰ ਸਰਕਾਰੀ ਹਸਪਤਾਲ ਜਾਂਦੇ, ਉੱਥੇ ਵੀ ਇਹਨਾਂ ਜਵਾਬ ਦਿੱਤਾ ਵੀ ਠੀਕ ਨਹੀਂ ਹੋ ਸਕਦੀਆਂ।
ਹਾਂਜੀ, ਸਰਕਾਰੀ ਹਸਪਤਾਲ। ਉਹਨਾਂ ਜਵਾਬ, ਹਾਂਜੀ, ਜਵਾਬ ਦੇ ਦਿੱਤਾ ਸੀ। ਫਿਰ ਜੀ ਅਸੀਂ ਚਲੇ ਗਏ ਚੰਡੀਗੜ੍ਹ ਘੱਲਤਾ ਸਾਨੂੰ, ਉੱਥੋਂ ਵੀ ਸਾਨੂੰ ਜਵਾਬ ਹੀ ਮਿਲਿਆ ਜੀ।
ਮੇਰਾ ਖਿਆਲ ਅੰਮ੍ਰਿਤਸਰ ਵੀ ਗਏ ਇਹਦੇ ਦਰਮਿਆਨ,
ਹਾਂਜੀ, ਅੰਮ੍ਰਿਤਸਰ ਗੁਰੂ ਨਾਨਕ ਉੱਥੇ ਗਏ ਜੀ, ਅਮਨਦੀਪ ਜੀ, ਅਮਨਦੀਪ ਹਸਪਤਾਲ ਗਏ ਆ।
ਅਮਨਦੀਪ ਹਸਪਤਾਲ।
ਉੱਥੋਂ ਮੁੜ ਕੇ ਉਹਨਾਂ ਇੱਕ ਵਾਰੀ ਲੱਤ ਜਿਹੜੀ ਉਹਨਾਂ ਕੱਟ ਕੇ ਦਿੱਤੀ। ਉਹਦੇ ਕੱਟਣ 'ਚ ਸਾਡਾ ਹਾਲਤ ਘਰ ਦੀ ਮਾੜੀ ਹੈ ਜੀ। ਹਾਲਤ ਮਾੜੀ ਕਰਕੇ ਤੇ ਅਸੀਂ ਹੁਣ ਘਰੇ ਆ ਗਏ ਹਾਂ ਜੀ। ਹੁਣ ਸਾਡੇ ਤੋਂ ਪੈਸਾ ਤੇ ਲਏਗਾ, ਜਿੰਨੀ ਵੀ ਕੋਈ ਮਦਦ ਕਰ ਸਕਦਾ ਹੈ ਸਾਡੀ ਕਰ ਦਿਓ ਵੀਰ ਜੀ। ਇਹ ਵੀ ਡਾਕਟਰ ਨੇ ਕਿਹਾ ਕੱਟਣੀ ਪੈਣੀ ਆ, ਨਹੀਂ ਤੇ ਇਨਫੈਕਸ਼ਨ ਵੱਧ ਜਾਣੀ। ਅਤੇ ਚਲੋ ਮਹਾਰਾਜ ਨੇ ਬਾਬਾ ਦੀਪ ਸਿੰਘ ਨੇ, ਹਾਂਜੀ, ਅਰਦਾਸ ਕੀਤੀਆਂ ਅਤੇ ਬਾਬਾ ਦੀਪ ਸਿੰਘ ਨੇ ਮੇਰੀ ਕਿਰਪਾ ਕੀਤੀ ਅਤੇ ਲੱਤ ਨਹੀਂ ਕੱਟੀ ਗਈ।
ਕੋਈ ਅਰਦਾਸਾਂ ਬੇਨਤੀਆਂ ਮਹਾਰਾਜ ਦੇ ਕੋਲ ਜਿਹੜੀਆਂ ਬਚਾ ਗਈਆਂ।
ਅਸੀਂ ਛੁੱਟੀ ਲੈ ਕੇ ਉੱਥੋਂ ਆ ਗਏ। ਸਾਨੂੰ ਛੁੱਟੀ, ਹਾਂਜੀ, ਛੁੱਟੀ ਨਹੀਂ ਦਿੰਦੇ ਜੀ।
ਅਮਨਦੀਪ ਹਸਪਤਾਲ ਚੋਂ
ਉੱਥੋਂ ਛੁੱਟੀ ਲੈ ਕੇ ਅਤੇ ਅਸੀਂ ਆ ਗਏ ਹਾਂ। ਉੱਥੇ ਲੜ ਕੇ ਛੁੱਟੀ ਲਈ ਆ, ਅਸੀਂ ਲੱਤ ਨਹੀਂ ਕਟਾਉਣੀ, ਮੈਂ ਮਰਦਾ ਤਾਂ ਮਰਨ ਦਿਓ, ਮੈਂ ਲੱਤ ਨਹੀਂ ਕਟਾਉਣੀ।
ਇੱਕ ਪਹਿਲਾਂ ਹੀ ਕੱਟੀ ਗਈ ਹੈ,
ਇੱਕ ਪਹਿਲਾਂ ਕੱਟੀ ਗਈ, ਮੁੜ ਕੇ ਦੂਜੀ ਵੀ ਕੱਟਣ ਨੂੰ ਫਿਰਦੇ ਜੀ, ਬੜਾ ਔਖਾ ਜੀ।
ਬੜਾ ਔਖਾ ਹੋ ਜਾਣਾ ਸੀਗਾ ਉਦੋਂ। ਸੋ ਗੁਰੂ ਪਿਆਰਿਓ, ਜਦੋਂ ਮੈਂ ਇੱਥੇ ਪਹੁੰਚਿਆ ਹੁਣੀ ਤੇ ਲਖਵਿੰਦਰ ਵੀਰ ਦੱਸਦਾ ਸੀਗਾ ਵੀ ਘਰ ਦੇ ਜਿਹੜਾ ਸੌਦਾ ਲੈਣ ਗਏ, ਤੇ ਮੈਂ ਸੋਚਿਆ ਕਿ ਬਾਜ਼ਾਰੋਂ ਲੈਣ ਗਏ ਹੋਣੇ ਆ, ਪਰ ਵੀਰ ਦੱਸਦਾ ਕਿ ਸਾਡੇ ਰਿਸ਼ਤੇਦਾਰਾਂ 'ਚ ਵਿਆਹ ਸੀਗਾ ਤੇ ਉਹਨਾਂ ਦੇ ਕੋਲ ਜਿਹੜਾ ਸੌਦਾ ਬਚਿਆ ਹੋਇਆ ਸੀਗਾ, ਉਹ ਸੌਦਾ ਜਿਹੜਾ ਪਰਿਵਾਰ ਨੂੰ ਵਰਤਣ ਵਾਸਤੇ ਰਿਸ਼ਤੇਦਾਰਾਂ ਨੇ ਕਿਹਾ ਵੀ ਲੈ ਜਾਓ, ਕਿਉਂਕਿ ਵੀਰ ਲਖਵਿੰਦਰ ਦੇ ਹਾਲਾਤ ਇੱਦਾਂ ਦੇ ਹੋ ਗਏ ਨੇ, ਕੰਮ ਕੋਈ ਕਰ ਨਹੀਂ ਸਕਦਾ। ਵੀਰ ਇੱਥੇ ਬੈਠਾ ਹੋਇਆ 6 ਤੋਂ 8 ਕੁ ਮਹੀਨਿਆਂ ਦਾ ਸਮਾਂ ਹੋ ਗਿਆ ਵੀਰ ਨੂੰ ਇੱਦਾਂ ਹੀ ਮੰਜੇ 'ਤੇ ਬੈਠਿਆ ਹੋਇਆ। ਅਤੇ ਵੀਰ ਦਾ ਪਰਿਵਾਰ ਵੀ, ਲਖਵਿੰਦਰ ਪਰਿਵਾਰ 'ਚ ਕੌਣ ਕੌਣ ਹੈਗਾ ਆਪਣੇ?
ਮੇਰੀਆਂ ਤਿੰਨ ਗੁੱਡੀਆਂ ਜੀ, ਤਿੰਨ ਗੁੱਡੀਆਂ ਮੁਟਿਆਰਾਂ ਮੇਰੀਆਂ ਜੀ, ਇੱਕ ਘਰ ਦੇ ਪੰਜੇ ਜੀ ਜੀ। ਅਤੇ ਪੜ੍ਹਾਈਆਂ ਹੀ ਖਤਮ ਹੋ ਗਈਆਂ ਬੱਚਿਆਂ ਦੀਆਂ। ਇਹਨੇ NCC ਰੱਖੀ ਹੈ ਜੀ ਅਤੇ ਬੀ ਦਾ ਸਰਟੀਫਿਕੇਟ ਇਹਨੂੰ ਮਿਲਿਆ ਵਾ, ਪਤਾ ਨਹੀਂ ਏ ਦਾ ਮਿਲੇਗਾ ਬੀ ਦਾ ਮਿਲਿਆ।
ਅੱਛਾ ਜੀ।
ਛੱਡ ਗਈ, ਨਹੀਂ ਨਹੀਂ ਪੜ੍ਹਨਾ। ਉੱਥੇ ਜਾਂਦੀ ਰਹੀ ਅੰਮ੍ਰਿਤਸਰ ਫੌਜੀਆਂ ਦੇ ਹੈੱਡਕੁਆਟਰ 'ਚ, ਉੱਥੋਂ ਜਾ ਕੇ ਆਉਣਾ ਇਹਨੇ। NCC ਰੱਖੀ ਨੇ ਸਾਰੀ, ਸਭ ਵਰਦੀਆਂ ਸਰਦੀਆਂ ਰੱਖੀਆਂ ਘਰ। ਵਿਚਾਰੀ ਨੇ ਸੋਚਿਆ ਹੀ ਨਹੀਂ ਕਿ ਵੀ ਨਹੀਂ ਹੁਣ ਬਣਨਾ ਨਹੀਂ ਕੁਛ। ਉਹ ਨਾ ਅਗਾਂਹ ਵਿਚਾਰੀਆਂ ਜਾਂਦੀਆਂ ਹੀ ਸਕੂਲੇ
ਕਿੰਨੀਆਂ ਵਰਦੀਆਂ ਬਣਾਈਆਂ ਸੀ ਲਖਵਿੰਦਰ ਜਦੋਂ ਇਹ ਲੱਤ ਖਰਾਬ ਹੋਈ ਸੀਗੀ ਤੇ ਘਰ ਵੇਚਣ ਵਾਸਤੇ ਲਾਇਆ ਸੀ, ਦੱਸਦੇ ਇਹਦਾ ਵੀ ਰੇਟ ਜਦੋਂ ਪਤਾ ਹੁੰਦਾ ਨਾ ਵੀ ਹੁਣ ਲੋੜ ਆਪਾਂ ਨੂੰ ਪੈਸਿਆਂ ਦੀ।
ਤੇ ਕੋਈ ਲੰਘਦਾ ਨਹੀਂ। ਹਾਂਜੀ, 3 ਲੱਖ ਰੁਪਇਆ ਲਾਇਆ ਜੀ, 3 ਲੱਖ ਰੁਪਇਆ ਲਾਇਆ।
ਅੱਛਾ,
ਇੱਥੇ ਸਾਡੇ 2 ਲੱਖ ਨੂੰ ਨੀਵੀਂ ਥੱਲੇ ਆ, 10 ਫੁੱਟ ਭਰਨੀ ਪੈਣੀ।
ਖਾਲੀ ਜਗ੍ਹਾ ਹੀ ਜਿਹੜੀ ਆ ਉਹ 50-60 ਹਜ਼ਾਰ, 2 ਲੱਖ ਨੂੰ।
ਹਾਂਜੀ, ਨਹੀਂ 2 ਲੱਖ ਨੂੰ ਜੀ ਆਵੇ ਥੱਲੇ ਆ, ਤੇ ਇਹ ਮੇਰਾ 3 ਲੱਖ ਲਾਇਆ,
ਉਹ ਪਤਾ ਵੀ ਹੁਣ ਲਖਵਿੰਦਰ ਨੂੰ ਲੋੜ ਇਹਨੇ ਦੇਣੀ ਦੇਣੀ ਆ।
ਫਸ ਗਿਆ, ਦੇਣੀ ਦੇਣੀ ਪੈਣੀ।
ਵਪਾਰ ਕਰਦੇ ਨੇ ਲੋਕ, ਇਹ ਤਰਸ ਨਹੀਂ ਕਰਦੇ ਲਖਵਿੰਦਰ ਸਿਆਂ, ਮੌਕਾ ਭਾਲਦੇ ਆ ਵੀ।
ਹਾਂਜੀ, ਮੌਕਾ ਭਾਲਦੇ ਜੀ। ਉਹ ਪੈਸੇ ਲੈ ਕੇ ਨਾਲ ਹੀ ਆਇਆ, ਆਖੇ ਘਰਦਿਆਂ ਦੇ ਨਾਲ ਚਲੋ, ਸਾਨੂੰ ਲਿਖ ਕੇ ਦਿਓ। ਮੁੜ ਕੇ ਘਰਦਿਆਂ ਨੇ ਮੈਨੂੰ ਪੁੱਛਿਆ ਵੀ ਦੇਣਾ ਥਾਂ ਇਹਨਾਂ ਦਾ? ਮੈਂ ਕਿਹਾ ਮੇਰੀ ਜਾਨ ਜਾਂਦੀ ਜਾਣ ਦਿਓ ਤੁਸੀਂ।
ਹਾਂ, ਇਹ ਵੇਖੋ, ਇਹ ਭੈਣ ਦੀ ਵਰਦੀ ਆ, ਜਦੋਂ NCC ਵਿੱਚ ਜਾਂਦੇ ਹੁੰਦੇ ਸੀਗੇ ਤੇ ਕਿੰਨੀਆਂ ਰੀਝਾਂ ਹੁੰਦੀਆਂ ਵਾ ਬੱਚਿਆਂ ਨੂੰ ਕਿ ਆਪਾਂ ਕੁਝ ਬਣਨਾ ਵਾ ਨਾ, ਪਰ ਕਿਸੇ ਵੇਲੇ ਹਾਲਾਤ ਹੀ ਆਪਾਂ ਨੂੰ ਹੋਰ ਪਾਸੇ ਲੈ ਜਾਂਦੇ ਆ। ਤੇ ਭੈਣ ਕਹਿੰਦੀ ਮਨ ਵੀ ਥੱਕ ਗਿਆ ਹੋਣਾ। ਵੈਸੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜੇ ਵੀ ਨਾ।
ਕੁਛ ਟਾਈਮ ਤਾਂ ਐਂ ਲੱਗਦਾ ਸੀ ਉਹਨਾਂ ਮੇਰਾ ਨਾਮ ਕੱਟਤਾ, ਕਿਉਂਕਿ ਮੇਰੇ ਤੋਂ ਐਟ ਅ ਟਾਈਮ ਪਹੁੰਚਿਆ ਨਹੀਂ ਜਾਂਦਾ ਸੀ ਉੱਥੇ।
ਜਦੋਂ ਫਿਰ ਪਾਪਾ ਨੂੰ ਸੱਟ ਲੱਗ ਗਈ ਆ।
ਹਾਂਜੀ, 3 ਮੰਥ ਮੈਂ ਹੀ ਘਰ ਰਹੀ ਹਾਂ।
ਹੂੰ।
ਇਹ ਇੱਕ ਪੇਪਰ ਸੀ ਭਰਤੀ ਦਾ ਹੀ, SSC MTS ਦਿੱਤਾ ਸੀ ਮੈਂ, ਬਠਿੰਡਾ ਦੇਣ ਗਈ ਸੀ ਅਤੇ ਮੇਰਾ ਰਿਜ਼ਲਟ ਹੀ ਨਹੀਂ ਆਇਆ ਹਾਲੀ ਤੱਕ, 6 ਮੰਥ ਹੋ ਗਏ ਆ। ਅਤੇ ਉਹਨਾਂ ਨੇ ਉਦੋਂ ਬਾਅਦ ਮੈਂ ਸੋਚਿਆ ਵੀ ਮੈਂ ਹੁਣ ਕੋਈ ਪੋਸਟ ਭਰਾਉਣੀ ਨਹੀਂ ਆ। ਹੁਣ ਵੀ ਘਰ ਦੇ ਕਹਿ ਦਿੰਦੇ ਕੁਛ ਭਰ ਲਾ, ਮੈਂ ਕਹਿੰਦੀ ਮੈਨੂੰ ਹੁਣ ਆਸ ਹੀ ਨਹੀਂ ਆ। ਕੀ ਪਤਾ ਜਿਹੋ ਜਿਹੇ ਮੇਰੇ ਦਿਮਾਗ 'ਤੇ ਬੋਝ ਟੈਨਸ਼ਨ ਆ, ਮੇਰੇ ਤੋਂ ਪੇਪਰ ਵੀ ਨਾ ਸਹੀ ਨਾ ਦਿੱਤਾ ਜਾਵੇ। ਉਹ ਮੈਂ ਜਦੋਂ ਮੈਂ ਕੋਈ ਟੈਨਸ਼ਨ ਨਹੀਂ ਹੁੰਦੀ, ਜਿਵੇਂ ਪਤਾ ਹੀ ਪਾਪਾ ਨੇ ਆ ਜਾਣਾ ਹੈ, ਪੈਸੇ ਲੈ ਲੈਣੇ ਆ, ਚੱਲ ਹੀ ਜਾਣਾ ਹੈ। ਅਤੇ ਹੁਣ ਐਂ ਲੱਗਦਾ ਵੀ ਨਹੀਂ, ਪੈਸੇ ਮੰਗਣ ਲੱਗਿਆ ਹੋਰ ਤਰ੍ਹਾਂ ਹੁੰਦੀ ਹੈ ਕਿ ਉਹ ਵਿਚਾਰਾ ਕਿਤੇ ਜਾਂਦਾ ਆ, ਬੈਠੇ ਤਾਂ ਉਹ ਮੰਜੇ 'ਤੇ ਹੀ ਆ। ਮੈਂ ਮੰਗਦੀ ਨਹੀਂ, ਮੈਂ ਇਸ ਕਰਕੇ ਕਿਤੇ ਜਾਣਾ ਆਉਣਾ ਹੀ ਛੱਡਤਾ ਕਿ ਨਹੀਂ ਹੁਣ ਨਹੀਂ ਮੈਂ ਜਾਣਾ, ਮੈਂ ਘਰ ਹੀ ਠੀਕ ਹਾਂ। ਕੋਈ ਪੋਸਟ ਵੀ ਨਹੀਂ ਭਰਾਉਂਦੀ, ਇੰਨੇ ਪੋਸਟਾਂ ਆਈਆਂ।
ਹੁਣ ਜਦੋਂ ਆਉਂਦੀਆਂ ਭਰਦੇ ਹੀ ਨਹੀਂ।
ਮੈਂ ਭਰਦੀ ਨਹੀਂ, ਮੈਂ ਨਹੀਂ, ਪੋਸਟ ਭਰਾਉਣ ਵਾਸਤੇ ਵੀ ਪੈਸੇ ਲੱਗਦੇ ਆ ਅਤੇ ਮੈਨੂੰ ਡਰ ਹੁੰਦਾ, ਮੈਂ ਪੁੱਛਦੀ ਵੀ ਨਹੀਂ ਇਹਨੂੰ ਵੀ, ਮੈਂ ਰਹਿਣ ਦਿੰਦੀ, ਕੋਈ ਗੱਲ ਨਹੀਂ।
ਅੱਛਾ ਜੀ।
ਨਹੀਂ, ਪੋਸਟਾਂ ਬਹੁਤ ਆਈਆਂ।
ਹੁਣ ਤੇ ਕੋਈ ਰਿਸ਼ਤੇਦਾਰ ਵੀ ਆਉਂਦੇ ਹੁਣ ਤੇ ਮਨ ਡਰਦਾ ਹੋਣਾ ਵੀ ਇਹਨਾਂ ਦੀ ਸੇਵਾ ਕਰਨੀ ਪੈਣੀ।
ਹਾਂਜੀ, ਹੋ ਜਾਂਦਾ ਹੈ। ਬਾਕੀ ਜਿੰਨੀ ਕੁ ਸਾਡੀ ਤੋਂ ਹੁੰਦੀ ਆ, ਅਸੀਂ ਕਰਦੇ ਹਾਂ ਆਪਣੇ ਵੱਲੋਂ। ਅਗਲਾ ਕਹਿ ਦਿੰਦਾ ਕਿ ਤੁਸੀਂ ਕਿਉਂ ਕਰਦੇ ਆ, ਤੁਹਾਨੂੰ ਪਤਾ ਤੁਹਾਡੇ ਹਾਲਾਤ। ਅਸੀਂ ਫਿਰ ਵੀ ਆਪਣੇ ਦਿਲੋਂ ਕਿ ਨਹੀਂ, ਸਾਡੇ ਇੰਨੇ ਵੀ ਨਹੀਂ ਮਾੜੇ ਹਾਲਾਤ ਕਿ ਅਸੀਂ ਤੁਹਾਨੂੰ ਚਾਹ ਵੀ ਨਾ ਪਿਆ ਸਕੀਏ।
ਇਹ ਫਿਰ ਘਰ ਦਾ ਕੰਮ ਕਰਦੀ ਹੁਣ, ਕੋਈ ਭੈਣ ਭਰਾ ਆ ਗਿਆ ਜੀ, ਚਾਹ ਪਾਣੀ ਪੀਣਾ ਪੈਂਦਾ। ਅਤੇ ਦੂਜੀ ਵਿਚਾਰੀ ਸਟੋਰ 'ਤੇ ਲੱਗੀ ਜੀ।
ਸਟੋਰ ਕਿਹੜੇ ਤੇ?
ਆ ਮੈਡੀਕਲ ਸਟੋਰ ਇੱਥੇ ਪ੍ਰਵੀਨ ਵਾਲਾ।
ਅੱਛਾ, ਉੱਥੇ ਲੱਗੇ।
ਹਾਂਜੀ। ਚਲੋ ਘਰ ਦਾ ਤਾਂ ਝੱਟ ਲੰਘ ਜੇ ਜੀ।
ਕਿੰਨੇ ਕੁ ਪੈਸੇ ਦੇ ਦਿੰਦੇ ਉੱਥੇ ਸਟੋਰ ਤੇ ਗੁੱਡੀ ਨੂੰ?
3000 ਰੁਪਇਆ, ਮੈਂ ਕਿਹਾ ਤਿੰਨ ਕੁ ਦੋ ਕੁ ਦਿੱਤਾ ਇੱਕ ਦਿਨ।
2000 ਰੁਪਏ ਦਿੰਦੇ।
ਹਾਂਜੀ।
ਕੋਈ ਪੜ੍ਹਾਈ ਕੀਤੀ ਹੋਈ ਹੈ ਉਹਨਾਂ ਨੇ? ਕੋਈ ਮੈਡੀਕਲ ਦਾ, ਫਾਰਮਾਸਿਸਟ ਦਾ ਕੋਰਸ ਕੀਤਾ ਹੋਇਆ?
ਨਹੀਂ ਨਹੀਂ ਜੀ, ਉਹ ਤਾਂ ਵਿਚਾਰੀ ਲੱਗ ਗਈ ਨਿਆਣੀ।
ਅੱਛਾ, ਉੱਦਾਂ ਹੀ ਉਹਨਾਂ ਨੇ ਲਾ ਕੇ ਨਾਲੇ ਸਿਖਾਈ ਜਾਂਦੇ ਆ ਤੇ ਨਾਲੇ।
ਹਾਂਜੀ। ਉਹ ਮੈਡਮ ਜੀ ਨੂੰ ਪੜ੍ਹਾਉਂਦੀ ਸੀ ਅਤੇ ਮੈਡਮ ਨੇ ਆਖਿਆ ਵੀ ਕਾਜਲ ਤੂੰ ਇੱਥੇ ਆ ਜਾ ਮੇਰੇ ਕੋਲ, ਅਤੇ ਗੋਇੰਦਵਾਲ ਸਾਹਿਬ ਪੜ੍ਹੀ ਜੀ ਮੇਰੀ ਗੁੱਡੀ ਉਹ।
ਅੱਛਾ ਜੀ।
ਨਵੋਦਿਆ ਸਕੂਲੇ ਪੜ੍ਹੀ ਆ। ਇਹ ਤਾਂ ਵਿਚਾਰੀ ਇੱਥੇ ਪੜ੍ਹੀ, ਸਾਰਿਆਂ ਨਾਲੋਂ ਵੱਡੀ ਹੈ ਜੀ।
ਇਹ ਸਾਰਿਆਂ ਤੋਂ ਵੱਡੀ ਗੁੱਡੀ ਆ?
ਹਾਂਜੀ, ਇਹ ਵੱਡੀ ਸਾਰਿਆਂ ਨਾਲੋਂ। ਉਹ ਵਿਚਲੀ ਆ, ਉਹ ਤੋਂ ਨਿੱਕੀ ਸਾਰਿਆਂ ਨੂੰ ਪੜ੍ਹਦੀ ਆ।
ਇੱਕ ਪੜ੍ਹਦੀ ਪਈ ਗੁੱਡੀ।
ਇੱਕ ਪੜ੍ਹ ਲਓ ਪੁੱਤ, ਇੱਕ ਇਹਦੇ ਪੜ੍ਹ ਲਓ ਹੁਣ। ਦੋ ਤਾਂ ਵਿਚਾਰੇ ਹੁਣ ਬਹਿ ਗਈਆਂ।
ਦੋ ਪੜ੍ਹ ਲਓ, ਦੋ ਤੇ ਤੁਸੀਂ ਜੋ ਹਟ ਗਈਆਂ ਤੇ ਉਹ ਹੁਣ ਪੜ੍ਹਨ ਦੀ ਨਿੱਕੀ ਹੈ ਸਾਨੂੰ।
ਜੋ ਪੱਟੀ ਕਰਾਉਣ ਜਾਂਦੇ ਹੁੰਦੇ ਰਾਜੇ, ਕੌਣ ਜਾਂਦਾ? ਤੁਸੀਂ ਜਾਂਦੇ ਹੁੰਦੇ ਪਾਪਾ ਨਾਲ ਪੱਟੀ ਕਰਾਉਣ ਕਿ ਹੋਰ ਕੋਈ ਜਾਂਦਾ?
ਨਹੀਂ, ਛੋਟੀ ਸਿਸਟਰ ਜਾਂਦੀ।
ਛੋਟੀ ਸਿਸਟਰ ਜਾਂਦੀ ਹੁੰਦੀ।
ਹਾਂਜੀ।
ਵੈਸੇ ਰਾਜੇ, ਕਿੰਨੇ ਕੁ ਆਪਰੇਟ ਹੋ ਗਏ ਪਾਪਾ ਦੇ ਹੁਣ ਤੱਕ?
ਆਪਰੇਟ ਬਹੁਤ ਜ਼ਿਆਦਾ ਹੋ ਗਿਆ, ਮਤਲਬ ਕਦੀ ਕਹਿ ਦਿੰਦੇ ਲੱਤ ਸਾਫ਼ ਕਰਨੀ ਆ, ਕਦੀ ਕਹਿ ਦਿੰਦੇ ਕੱਟ ਦੇਣੀ ਆ। ਕੁਛ ਨਹੀਂ ਕਹਿ, ਪਤਾ ਹੀ ਨਹੀਂ ਲੱਗਣ ਦਿੰਦੇ ਕਿ ਕਿਹੜੇ ਟਾਈਮ ਕਿਹੜੀ ਗੱਲ ਉਹਨਾਂ ਨੇ ਕੱਢ ਕੇ ਰੱਖ ਦੇਣੀ ਅੱਗੇ। ਸਾਫ਼ ਕਰਨ ਦੇ ਵੀ 50-60 ਹਜ਼ਾਰ ਰੁਪਇਆ ਲਾਇਆ। ਫਿਰ ਕਹਿੰਦੇ ਆਖਰ 'ਤੇ ਕਹਿੰਦੇ ਕਿ ਇੱਕ ਕੱਟੀ ਗਈ ਇਨਫੈਕਸ਼ਨ ਕਰਕੇ। ਫਿਰ ਹੌਲੀ ਹੌਲੀ ਦੂਜੇ ਤੀਜੇ ਦਿਨ ਦੂਜੀ ਦਾ ਵੀ ਕਹਿ ਤਾ ਕਿ ਇਹ ਵੀ ਕੱਟੀ ਜਾਣੀ ਹੈ।
ਇਹ ਵੀ ਕੱਟੀ ਜਾਣੀ ਹੈ।
ਹਾਂਜੀ, ਅਸੀਂ ਆਖਿਆ ਕਿ ਨਹੀਂ, ਅਸੀਂ ਉਹਨਾਂ ਨੇ ਸਾਨੂੰ ਛੁੱਟੀ ਤੋਂ ਵੀ ਆਤਰ ਕਰਤਾ ਸੀ, ਕਹਿੰਦੇ ਨਹੀਂ ਛੁੱਟੀ ਨਹੀਂ ਦੇਣੀ ਜਿੰਨਾ ਤੱਕ ਲੱਖ ਰੁਪਈਆ ਜਮ੍ਹਾਂ ਨਹੀਂ ਕਰਵਾਉਂਦੇ।
ਛੁੱਟੀ ਵੀ ਨਹੀਂ ਦਿੰਦੇ ਸੀਗੇ।
5 ਲੱਖ ਸਾਡੇ ਤੋਂ ਪਹਿਲਾਂ ਹੀ ਲੈ ਲਿਆ ਸੀ ਇਲਾਜ ਦੇ ਵਿੱਚ, ਇਲਾਜ ਦੇ ਚੱਕਰਾਂ 'ਚ। ਬਾਅਦ ਵਿੱਚ ਜਦੋਂ ਛੁੱਟੀ ਮਿਲਣੀ ਸੀ ਉਦੋਂ ਲੱਖ ਰੁਪਈਆ ਜਮ੍ਹਾਂ ਕਰਵਾਓ ਫਿਰ ਜਾਓ। ਅਤੇ ਲਵਾਰਸਾਂ ਵਾਂਗੂ ਸਾਨੂੰ ਕਰਤਾ ਸੀ ਉਹਨਾਂ ਨੇ। ਆਖਰ 'ਤੇ ਮੇਰੀ ਮੰਮੀ ਨੇ ਕਿਹਾ ਕਿ ਆਪਾਂ ਆਪਣਾ ਘਰ ਵੇਚ ਦਈਏ, ਹੁਣ ਕੁਛ ਨਹੀਂ ਰਹਿ ਗਿਆ ਆਪਣੇ ਕੋਲ, ਅਤੇ ਹੁਣ ਘਰ ਤਾਂ ਲੈ ਕੇ ਆਉਣਾ ਹੀ ਆ ਕਿਸੇ ਹਿਸਾਬ ਨਾਲ। ਅਸੀਂ ਆਪਣਾ ਘਰ ਵੇਚਣ ਤੱਕ ਵੀ ਆ ਗਏ ਸੀ। ਪਤਾ ਨਹੀਂ ਰੱਬ ਦੀ ਕਿੱਦਾਂ ਮਿਹਰ ਹੋਈ ਕਿ ਸਾਡਾ ਘਰ ਸਾਡੇ ਹੱਥ 'ਚ ਆ ਗਿਆ, ਨਹੀਂ ਤਾਂ ਇਹ ਵੀ ਚੱਲਿਆ ਸੀ ਸਾਡੇ ਕੋਲੋਂ। ਅਸੀਂ ਆਪਣੇ ਪਾਪਾ ਨੂੰ ਘਰੇ ਲਿਆਂਦਾ, ਕਿਤੋਂ ਨਾ ਕਿਤੋਂ ਪੈਸੇ ਉੱਥੇ ਹੀ ਉਗਰਾਹੀ ਕਰਕੇ, ਇੱਥੋਂ ਵੀ ਗਏ ਪੈਸੇ, ਬੜਿਆਂ ਨੇ ਮਦਦ ਕੀਤੀ। ਚਲੋ ਜਿਨ੍ਹਾਂ ਨੇ ਵੀ ਕੀਤੀ ਉਹਨਾਂ ਨੂੰ ਰੱਬ ਬਹੁਤ ਬਹੁਤ ਦੇਵੇ। ਉਹ ਟਾਈਮ ਸਾਡੇ ਲਈ ਇੱਦਾਂ ਦਾ ਸੀ, ਹੁਣ ਜ਼ਿੰਦਗੀ ਖਤਮ ਹੋ ਗਈ ਹੁਣ ਕੁਛ ਵੀ ਨਹੀਂ ਹੈਗਾ ਸਾਡੇ ਹੱਥ 'ਚ। ਪਰ ਸਾਨੂੰ ਇਹੀ ਸਾਡਾ ਪਾਪਾ ਘਰ ਆ ਜਾਏ, ਕਿਸੇ ਵੀ ਹਾਲਤ 'ਚ ਆ ਜਾਏ, ਘਰ ਆ ਜਾਏ ਬਸ। ਹਾਂਜੀ, ਭਾਵੇਂ ਲੱਤ ਕੱਟੀ 'ਚ ਹੀ ਆ ਜਾਏ, ਘਰ ਆ ਜਾਏ। ਉਸ ਤੋਂ ਬਾਅਦ ਅਮਨਦੀਪ ਹੋਸਪਿਟਲ ਜਦੋਂ ਘਰ ਆਏ, 15 ਦਿਨ ਅਸੀਂ ਘਰ ਰੱਖਿਆ, ਐਵੇਂ ਲੱਤ, ਕੋਈ ਟਾਂਕਾ ਨਹੀਂ, ਕੁਛ ਨਹੀਂ, ਉਹਨਾਂ ਨੇ ਐਵੇਂ ਲੱਤ ਛੱਡਤੀ ਖੁੱਲ੍ਹੀ ਅਤੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਬਸ ਪੈਸੇ ਲਈ ਗਏ, ਕੁਝ ਕੀਤਾ ਹੀ ਨਹੀਂ ਇਲਾਜ, ਸਿਰਫ ਡਰਿੱਪਾਂ ਲੱਗਦੀਆਂ ਰਹੀਆਂ, ਉਹ ਵੀ ਮੈਨੂੰ ਲੱਗਦਾ ਕਿ ਉਹੀ ਦੂਜੇ ਲੱਗਦੀਆਂ ਰਹੀਆਂ ਅਤੇ ਦਵਾਈ ਤਾਂ ਚਲੋ ਚਲੋ ਲੱਗਣੀ ਹੀ ਉਹ ਲੱਗਦੀ ਰਹੀ ਆ। ਅਤੇ ਆਹ 15 ਦਿਨ ਐਵੇਂ ਰੱਖਿਆ ਅਤੇ 15 ਦਿਨਾਂ ਬਾਅਦ ਅਸੀਂ ਸੋਚਿਆ ਕਿ ਐਵੇਂ ਅਸੀਂ ਰੱਖ ਨਹੀਂ ਸਕਦੇ ਇੱਦਾਂ, ਇਨਫੈਕਸ਼ਨ ਵਧਣ ਦਾ ਡਰ ਆ। ਸਾਨੂੰ ਕਿਸੇ ਨੇ ਦੱਸਿਆ ਸਨਰਾਈਜ਼ ਹੋਸਪਿਟਲ ਅੰਮ੍ਰਿਤਸਰ ਦੇ ਵਿੱਚ ਐਂਡ 'ਤੇ ਉਸ ਹੋਸਪਿਟਲ ਗਏ ਅਸੀਂ। ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਕੁਛ ਸਾਡੇ ਰਿਸ਼ਤੇਦਾਰ ਸੀ ਜਿਨ੍ਹਾਂ ਨੇ ਉਹਨਾਂ ਨੂੰ ਸਿਫਾਰਿਸ਼ ਕੀਤੀ ਕਿ ਪਲੀਜ਼ ਸਾਡੀ ਹੈਲਪ ਕਰੋ, ਇਹ ਸਾਡਾ ਰਿਸ਼ਤੇਦਾਰ ਇੱਦਾਂ ਇਹਨਾਂ ਦੀ ਹਾਲਤ ਆ, ਇਹੀ ਕਮਾਉਂਦੇ ਸੀ। ਅਤੇ ਉਹਨਾਂ ਨੇ ਸਾਡੇ ਵੀ 60,000 ਦੇ ਵਿੱਚ ਕਰਤਾ ਸੀ ਇਲਾਜ ਵਧੀਆ। ਲੱਤ ਉੱਥੋਂ ਉੱਥੇ ਮਾਸ ਸਾਰਾ ਨਿਕਲ ਗਿਆ ਸੀ, ਕਿਉਂਕਿ ਇਹਨਾਂ ਨੇ ਲੱਤ ਦੇ ਵਿੱਚੋਂ ਦੂਜੀ ਲੱਤ 'ਚੋਂ ਮਾਸ ਵੀ ਸਾਰਾ ਹੀ ਕਢਾ ਲਿਆ ਸੀ, ਕੱਟ ਕੱਟ ਕੇ ਸਾਫ਼ ਕਰਨ ਦੇ ਚੱਕਰਾਂ 'ਚ ਹੀ। ਅਤੇ ਫਿਰ ਉਹਨਾਂ ਨੇ ਇੱਦਾਂ ਕੀਤਾ ਕਿ ਪੱਟ 'ਚੋਂ ਮਾਸ ਕੱਢਿਆ, ਲੱਤ 'ਚ ਸ਼ਿਫਟ ਕੀਤਾ। ਹੁਣ ਉਹ ਹੌਲੀ ਹੌਲੀ ਥੋੜ੍ਹਾ ਫਰਕ ਪੈਣ ਦਿਆ ਆ ਅਤੇ ਕਹਿੰਦੇ ਕਿ ਇੱਥੇ ਪਲਾਸਟਰ ਕਰਵਾਓ, ਜਿੰਨਾ ਤੱਕ ਹੱਡੀ ਸੈੱਟ ਨਹੀਂ ਬੈਠਦੀ ਆਪਾਂ ਆਪਰੇਸ਼ਨ ਨਹੀਂ ਕਰ ਸਕਦੇ। ਅਤੇ ਹੁਣ ਆਪਰੇਸ਼ਨ ਹੋਊਗਾ ਤਾਂ ਫਿਰ ਚੱਲਣ ਲੱਗ ਪੈਣਗੇ, ਚਾਂਸ ਹੈਗਾ ਆ ਚੱਲਣ ਦਾ।
ਇਹਦੇ ਵਾਸਤੇ ਬਹੁਤ ਸਾਰੇ ਪੈਸਿਆਂ ਦੀ ਲੋੜ ਆ।
ਬਹੁਤ ਸਾਰੇ ਪੈਸਿਆਂ ਦੀ ਲੋੜ ਆ, ਫਿਰ ਇੱਕ ਵਾਰੀ ਆਪਰੇਸ਼ਨ ਹੋਣਾ।
ਅੱਗੇ ਵੀ ਸੰਗਤ ਨੇ ਬਹੁਤ ਮਦਦ ਕੀਤੀ ਆ। ਭੈਣ ਦੱਸਦੀ ਕਿ 6-7 ਲੱਖ ਰੁਪਈਆ ਸੰਗਤ ਨੇ ਸੇਵਾ ਜਿਹੜੀ ਦਿੱਤੀ ਆ, ਸੇਵਾ ਦੇ ਰੂਪ 'ਚ ਇਹਨਾਂ ਦੇ ਅਕਾਊਂਟ 'ਚ ਆਉਂਦਾ ਰਿਹਾ ਪੈਸਾ। ਹੁਣ ਵੀਰ ਲਖਵਿੰਦਰ ਕੋਈ ਆਉਂਦਾ ਪੈਸਾ ਕੋਈ? ਕੋਈ ਦਿੰਦਾ ਪਿਆ?
ਨਹੀਂ ਵੀਰ ਜੀ, ਹੁਣ ਨਹੀਂ ਵੀਰ ਜੀ ਆਉਂਦਾ। ਭਾਈ ਕੋਈ ਕਿਸੇ ਤੋਂ ਨਹੀਂ ਆਉਂਦਾ ਹੁਣ ਤੇ ਕੋਈ ਭੈਣ ਭਰਾ ਮੰਗ ਮੁੰਗ ਕੇ ਗੁਜ਼ਾਰਾ ਕਰ ਲਈਦਾ ਜੀ।
ਇਹ ਜਿਹੜੀਆਂ ਹੁਣ ਪੱਟੀਆਂ ਹੁੰਦੀਆਂ ਫਿਰ ਉਹ ਕਿਸ ਤਰ੍ਹਾਂ ਕਰਦੇ ਪਏ ਆ?
ਇਹ ਤਾਂ ਹੀ ਉਹਨਾਂ ਕੋਲ ਚੱਲ ਜੀਦਾ ਤੇ ਉਹ ਆ ਮੁੰਡੇ ਆ ਮੁੰਡਾ ਨਹੀਂ ਆ ਹਸਪਤਾਲ ਦਾ, ਉੱਥੇ ਲੱਗਾ ਹੈ ਗੁਰੂ ਨਾਨਕ, ਆ ਪਲਾਸਟਰ ਵੀ ਉੱਥੇ ਲਾ ਤਾ ਉਹਨੇ ਜੀ, ਪੱਟੀਆਂ ਵੀ ਉੱਥੋਂ ਆਂਦਾ ਮੇਰੇ ਹਸਪਤਾਲੋਂ ਕਰਾ ਲਿਆ ਕਰੋ।
ਠੀਕ ਕਰ ਦਿਓ, ਬੰਦ ਕਰ ਦਿਓ ਇਹਨੂੰ। ਦੂਜਾ ਜ਼ਖਮ ਸੁੱਕ ਗਿਆ ਵਾਲਾ? ਹਾਂ, ਇਹ ਸੁੱਕ ਗਿਆ, ਲਾਤੀ ਪੱਟੀ ਇਹ ਤੋਂ।
ਇਹ ਲਾ ਦੀ ਜੀ।
ਹੂੰ।
ਨਹੀਂ ਲੰਮੇ, ਨਹੀਂ ਲੰਮੇ ਕੀ ਲੈਣਾ।
ਇਹ ਆ ਤਾਂ ਚੱਕੋ।
ਸਾਰੇ ਐਕਸਰੇ ਲੈ ਆਉਣਾ ਨਾ, ਪਹਿਲਾਂ ਨਵਾਂ ਐਕਸਰੇ ਕਰਾਈਏ ਆਪਾਂ ਪਲਸਤਰ ਖੋਲ ਕੇ ਤੇ ਫਿਰ ਪਤਾ ਹੀ ਇੱਥੇ ਲਿਖਦਾ ਐਕਸਰੇ ਮੈਂ। ਕਿਹੜੀ ਲੱਤ? ਖੱਬੀ ਲੱਤ ਹੈ?
ਹਾਂ, ਇਹ ਖੱਬੀ ਲੱਤ ਹੀ ਹੈ, ਸੱਜੀ ਕੱਟੀ ਹੋਈ ਇਹਨਾਂ ਦੀ।
ਲੱਤ ਕਿਹੜੀ ਸੀ?
ਪਹਿਲਾਂ 24 ਨੰਬਰ 'ਤੇ ਨਾ ਪਲਸਤਰ ਖੁਲਾਓ, ਮੈਂ ਜ਼ਖਮ ਦੇਖਦਾ, ਫਿਰ ਐਕਸਰੇ ਕਰਾਉਂਦਾ।
ਠੀਕ।
ਨਹੀਂ, ਉਹ 'ਚ ਪਹਿਲਾਂ ਕੋਈ ਪਲੇਟ ਪਲੂਟ ਨਹੀਂ ਪਾ ਕੇ ਸਿੱਧੀ ਕੱਟ।
ਕੁਛ ਨਹੀਂ ਪਾਇਆ।
ਨਹੀਂ, ਉਹਨਾਂ ਨੇ ਐਂਪੂਟੇਸ਼ਨ ਹੀ ਕਰਤੀ ਨਾ ਸਿੱਧੀ, ਮਤਲਬ।
ਸ਼ਿਕੰਜੇ ਉਹ ਲਾਏ, ਸ਼ਿਕੰਜਾ ਲਾਇਆ ਜੀ।
ਸ਼ਿਕੰਜਾ ਲਾਇਆ, ਉਸ ਤੋਂ ਬਾਅਦ ਲਾਇਆ।
ਉਹਨਾਂ ਉਸ ਸ਼ਿਕੰਜੇ ਸਮੇਤ ਕੱਟ ਕੇ।
ਬਾਅਦ ਚ ਕੱਟੀ ਹੈ।
ਹਾਂਜੀ।
ਕਿੰਨਾ ਚਿਰ ਰੱਖੇ ਛੱਡਿਆ ਸ਼ਿਕੰਜਾ?
ਮੇਰੇ ਖਿਆਲ 20-22 ਦਿਨ ਰੱਖਿਆ ਜੀ।
22 ਦਿਨ ਰੱਖਿਆ, ਉਸ ਤੋਂ ਬਾਅਦ ਕੱਟਤੀ।
ਹਾਂਜੀ।
ਉਹ ਫਿਰ ਉਹ ਹੋਇਆ ਨਹੀਂ ਹੋਣਾ ਨਾ ਸੈੱਟ।
ਡਾਕਟਰ ਅਨੂਪ ਨੂੰ ਕਾਲ ਕਰ ਦਿਓ ਇੱਕ ਵਾਰੀ, ਦੇਖ ਲੈਣਗੇ।
ਕਰ ਠੀਕ ਹੈ, ਇੱਥੋਂ ਟੁੱਟੀ ਹੈ ਨਾ?
ਅੱਜ ਤੋਂ ਟੁੱਟਣਾ ਥੱਲੇ ਨਹੀਂ ਟੁੱਟਦੀ।
ਹੂੰ।
ਇੱਕ ਇੱਥੇ ਪਾਈ
ਦੋਵੇਂ ਦੋਵੇਂ ਸਰਾਣੇ ਫੜਨਾ। ਜ਼ਖਮ ਵੀ ਹੈ।
ਜ਼ਖਮ ਹੈਗਾ ਜੀ।
ਇਹਦਾ ਹੀ।
ਉਹ ਠੀਕ ਹੈ ਬਿਲਕੁਲ ਆ ਜ਼ਖਮ ਜਿਹੜਾ ਇਹ ਸਹੀ।
ਹਾਂ, ਇਹ ਸਹੀ ਸਹੀ ਹੈ। ਇਤਨਾ ਮਾਸ ਲੱਗਾ ਇੱਥੋਂ ਲਾ।
ਸਕਿਨ ਗ੍ਰਾਫਟਿੰਗ ਜਿਹੜੀ ਹੋਈ ਹੈ ਇਹਨਾਂ ਦੇ।
ਇਹ ਇੱਥੇ ਹੋਈ ਹੈ। ਇਹ ਫਿਰ ਸਕਿਨ ਗ੍ਰਾਫਟਿੰਗ ਕਿਉਂ ਕਰਤੀ ਉਹਨਾਂ ਨੇ, ਜੇ ਕੁਝ ਕਰਨਾ ਨਹੀਂ ਸੀ ਤਾਂ?
ਇਹ ਜ਼ਖਮ ਸੀਗਾ ਉੱਪਰ ਤੇ ਉਹਨਾਂ ਨੇ ਇਹ ਕਿਹਾ ਹੋਣਾ ਵੀ ਜੇ ਰਾਜੀ ਹੋ ਜੂ ਜ਼ਖਮ ਤੇ ਫਿਰ ਆਪਾਂ ਕਰ ਦਾਂਗੇ।
ਤੇ ਫਿਰ ਆਪਾਂ ਕਰ ਦਾਂਗੇ ਹਨਾ, ਫਿਕਸੇਟਰ ਵਗੈਰਾ ਲਾ ਦਾਂਗੇ ਕਹਿੰਦੇ ਹੋਣੇ ਉਹ।
ਹਾਂਜੀ।
ਨਹੀਂ ਹੈਗਾ ਅਜੇ ਵੀ ਜ਼ਖਮ ਦਾ।
ਉਹ ਰਸਤਾ ਬਣਾਇਆ ਹੋਇਆ ਨਾ ਜ਼ਖਮ ਨੇ, ਉਧਰ ਦੀ ਫਿਰ ਰਿਸਦਾ ਰਹਿੰਦਾ ਏ। ਇਹ ਨਾੜਾਂ ਵਗੈਰਾ ਚੈੱਕ ਹੁੰਦੀਆਂ ਬਲੱਡ ਦੀਆਂ ਵੀ।
ਹਾਂਜੀ, ਸੈਚੂਰੇਸ਼ਨ ਦੇਖ ਰਹੇ ਹਾਂ ਕਿ ਇੱਥੇ ਬਲੱਡ ਦਾ ਸਰਕੂਲੇਸ਼ਨ ਹੈਗੀ ਹੈ ਕਿ ਨਹੀਂ। ਆ ਰਹੀ ਹੈ, 100% ਹੈਗੀ ਸਰ।
ਬੇਫਿਕਰ ਹੋ ਜਾਓ।
ਬਲਵਿੰਦਰ ਸਿੰਘ, ਦੋਨੋਂ ਸਾਈਡ ਤੋਂ ਅੱਗੋਂ ਪਿੱਛੋਂ ਹੱਥ ਪਾ ਕੇ ਨਾ ਤਾਂ ਚੁੱਕੇ, ਵਿੱਚੋਂ ਟੁੱਟੀ ਹੋਈ ਲੱਤ ਬਸ।
ਇੱਥੇ ਰੱਖੋ ਜੀ, ਇੱਥੇ ਫੜਾਉਣੀ ਪੈਣੀ ਕਿਸੇ ਨੂੰ ਲੱਤ। ਇੱਥੇ ਫੜਨੀ ਪੈਣੀ ਜੀ। ਬੁਲਾਓ ਕਿਸੇ ਨੂੰ।
ਤੇ ਗੋਡੇ ਥੱਲੇ ਦਾ ਪੀੜ ਹੁੰਦੀ ਆ।
ਠੀਕ ਆ ਜੀ, ਠੀਕ ਆ, ਬਸ ਲੇਟੇ ਰਹੋ ਤੁਸੀਂ, ਬੇਫਿਕਰ ਹੋ ਜਾਓ।
ਠੀਕ ਹੈ, ਕਰਾਓ ਦਾਖਲ ਫਿਰ। ਠੀਕ ਹੈ, ਐਕਸਰੇ ਦਿਖਾਉਣਾ ਉਹਨਾਂ ਨੇ।
ਉਹਦੀ ਗੱਲ ਸਰ ਲੰਮੇ ਪਾ ਪੀੜ ਹੁੰਦੀ। ਨਹੀਂ ਆਇਆ ਲੰਮੇ ਪਾਉਣ।
6 7 ਮਹੀਨੇ, 6 ਮਹੀਨੇ, 6 ਮਹੀਨੇ।
6 ਤੋਂ 7 ਮਹੀਨੇ। ਤੇ ਇੱਥੇ ਚਮੜੀ ਲੱਗੀ ਹੋਈ ਹੈ?
ਹਾਂ, ਚਮੜੀ ਲੱਗੀ।
ਕਿੱਥੋਂ ਲਵਾਈ ਸੀ ਚਮੜੀ?
ਆਜੇ।
ਹਾਂਜੀ।
ਕਿੱਥੋਂ ਲਈ ਚਮੜੀ?
ਚਮੜੀ ਕਿਹੜੇ ਹਸਪੀਟਲ ਤੋਂ ਲਵਾਈ ਸੀ?
ਇਹ ਅੰਮ੍ਰਿਤਸਰ ਤੋਂ ਹੀ ਸਨਰਾਈਜ਼ ਹਸਪੀਟਲ ਤੋਂ ਹੀ ਚਮੜੀ
ਸਨਰਾਈਜ਼ ਹਸਪੀਟਲ ਤੋਂ। ਤੇ ਉਹਨਾਂ ਨੇ ਸਿੰਪਲ ਸ਼ਿਕੰਜਾ ਲਾਇਆ ਸੀ ਫਿਰ?
ਸਕੰਜਾ ਪਹਿਲਾਂ ਅਸੀਂ ਗੁਰੂ ਨਾਨਕ ਹਸਪੀਟਲ ਤੋਂ ਲਗਵਾਇਆ ਸੀਗਾ।
ਅੱਛਾ, ਉਦੋਂ ਹੱਡੀ ਨੰਗੀ ਸੀ ਫਿਰ?
ਹਾਂਜੀ, ਉਸ ਤੋਂ ਬਾਅਦ ਇੱਥੇ ਅਸੀਂ ਪਲਾਸਟਿਕ ਸਰਜਰੀ ਮਤਲਬ ਕਿ ਜੋ ਵੀ ਮਾਸ ਵਗੈਰਾ ਲਗਵਾਇਆ।
ਅੱਛਾ।
ਫਿਰ ਇਹਨਾਂ ਦਾ ਸਕੰਜਾ ਆਪਣੇ ਆਪ ਥੋੜ੍ਹਾ ਜਿਹਾ ਬਾਹਰ ਨਿਕਲਣ ਦਿਆ ਪਿਆ ਤੇ ਅਸੀਂ ਉੱਥੇ ਹੀ ਹਸਪੀਟਲ 'ਚ ਦਿਖਾਇਆ ਭਿੱਖੀਵਿੰਡ।
ਅੱਛਾ, ਕੀ ਕਹਿੰਦੇ ਹੋ?
ਉਹਨਾਂ ਨੇ ਕਿਹਾ ਕਿ ਸਕੰਜਾ ਅਸੀਂ ਕੱਢ ਦੇਣਾ ਤੇ ਪਲਸਤਰ ਲਗਵਾ ਲਓ।
ਅੱਛਾ।
ਫਿਰ ਅਸੀਂ ਪਲਸਤਰ ਲਗਵਾਇਆ ਇਹਦੇ ਤੇ, ਤੇ ਹੁਣ ਇਹਦਾ ਆਪਰੇਸ਼ਨ ਵਗੈਰਾ ਹੋਣਾ ਡਾਕਟਰ ਕਹਿੰਦੇ ਕਿ।
ਨਹੀਂ, ਉਹਨਾਂ ਨੇ ਕਿਹਾ ਸੀ ਪਲਸਤਰ ਲਵਾ ਲਓ ਤੇ ਜੋੜ ਪੈ ਜਾਏਗਾ।
ਨਹੀਂ, ਉਹਨਾਂ ਨੇ ਇਹ ਗੱਲ ਕਹੀ ਕਿ ਪਲਸਤਰ ਲਗਵਾ ਲਓ, ਜਦੋਂ ਜ਼ਖਮ ਸਹੀ ਹੋਊਗਾ ਉਸ ਤੋਂ ਬਾਅਦ ਇਹਨਾਂ ਦਾ ਕੋਈ ਆਪਰੇਸ਼ਨ ਹੋਊਗਾ।
ਹਾਂ, ਕਿਹੜਾ ਆਪਰੇਸ਼ਨ ਦੱਸਿਆ ਸੀ ਉਹਨਾਂ ਨੇ ਕੁਛ?
ਉਹਨਾਂ ਨੇ ਵੈਸੇ ਕਿਹਾ ਸੀ ਕਿ ਕੋਈ ਰਾਟ ਵਗੈਰਾ ਪਊਗੀ ਵਿੱਚ ਜਾਂ ਫਿਰ ਪਲੇਟ ਪਊਗੀ।
ਅੱਛਾ। ਅੱਛਾ।
ਹਾਂਜੀ।
ਠੀਕ।
ਡਾਕਟਰ ਸਾਹਿਬ, ਜਿਹੜਾ ਟਰੀਟਮੈਂਟ ਆ ਇੱਥੇ ਕੀਤਾ ਜਾਣਾ ਲਖਵਿੰਦਰ ਸਿੰਘ ਦਾ, ਉਹਦੀ ਜਾਣਕਾਰੀ ਸੰਗਤ ਨੂੰ ਦੇ ਦਿਓ ਤੇ ਇਹਦੇ ਵਿੱਚ ਕਿੰਨਾ ਕੁ ਟਾਈਮ ਲੱਗਣਾ, ਟਾਈਮ ਪੀਰੀਅਡ ਕੀ ਹੋਊਗਾ ਤੇ ਕਿੰਨਾ ਖਰਚਾ ਜਿਹੜਾ ਇੱਥੇ ਹੋਣਾ ਵਾ।
ਦੇਖੋ, ਇਹਨੂੰ ਆਪਾਂ ਇਲੀਜ਼ਰੋਫ ਫਿਕਸੇਟਰ ਕਹਿੰਦੇ ਆ। ਇਹਨਾਂ ਦਾ ਜ਼ਖਮ ਹੈਗਾ, ਜ਼ਖਮ 'ਚੋਂ ਅਜੇ ਵੀ ਪਾਣੀ ਵਗਦਾ ਹੋਇਆ, ਇਸ ਕਰਕੇ ਨਾ ਰੋਡ ਪੈਣੀ ਨਾ ਪਲੇਟ ਪੈਣੀ ਹੈ। ਤੇ ਹੱਡੀ ਜੋੜਨ ਵਾਸਤੇ ਇੱਕ ਜਿਹਨੂੰ ਕਹਿੰਦੇ ਆ ਪੂਰਾ 360 ਡਿਗਰੀ ਗੋਲ ਹੁੰਦਾ ਸ਼ਿਕੰਜਾ, ਜਿਹਨੂੰ ਆਪਾਂ ਰਸ਼ੀਅਨ ਟੈਕਨੀਕ ਕਹਿੰਦੇ, ਇਲੀਜ਼ਰੋਫ ਲੱਗਣਾ। ਤੇ ਉਹਦੇ ਵਿੱਚ ਕੀ ਹੁੰਦਾ ਕਿ ਇਹਨਾਂ ਦੇ ਐਕਸਰੇ 'ਤੇ ਪਤਾ ਲੱਗਦਾ ਕਿ ਹੱਡੀ ਗਲੀ ਪਈ ਇਹਨਾਂ ਦੀ, ਠੀਕ ਹੈ। ਗਲੀ ਹੱਡੀ ਵਿੱਚ ਕੁਛ ਵੀ ਪਾਓਗੇ ਉਹਨੂੰ ਜੁੜਨਾ ਨਹੀਂ ਹੈ, ਤੇ ਜਿਹੜੀ ਸਾਰੀ ਖਰਾਬ ਹੱਡੀ ਉਹ ਕੱਢਣੀ ਪਏਗੀ ਤੇ ਸ਼ਿਕੰਜਾ ਲਾ ਕੇ ਇੱਥੋਂ ਹੱਡੀ ਕੱਟ ਕੇ ਇਹਨੂੰ ਜੋੜਨਾ ਪਏਗਾ ਇਹਦੇ ਨਾਲ। ਇਹਨੂੰ ਬੋਨ ਟਰਾਂਸਪੋਰਟ ਕਹਿੰਦੇ ਆ। ਜਿਹੜਾ ਸ਼ਿਕੰਜਾ ਹੈ ਉਹ 8-9 ਮਹੀਨੇ ਲੱਗਿਆ ਰਹੇਗਾ, ਪੇਸ਼ੈਂਟ ਵਜ਼ਨ ਪਾ ਕੇ ਚੱਲ ਸਕਦਾ ਉਹਦੇ ਉੱਪਰ, ਠੀਕ ਹੈ। ਤੇ ਆਪਣੇ ਹਸਪੀਟਲ ਵਿੱਚ ਇਹਦਾ 1.25 ਲੱਖ ਖਰਚਾ ਆਏਗਾ, ਠੀਕ ਹੈ। ਜੇ ਤਾਂ ਅੰਦਰੋਂ ਜ਼ਿਆਦਾ ਇਨਫੈਕਸ਼ਨ ਨਾ ਨਿਕਲੀ ਫਿਰ ਅਸੀਂ ਇੱਕੋ ਸਿਟਿੰਗ 'ਚ ਕਰ ਦਾਂਗੇ, ਤੇ ਜੇ ਮੰਨ ਲਓ ਕਾਫੀ ਪਸ ਨਿਕਲਦੀ ਅੰਦਰੋਂ ਤੇ ਫਿਰ ਇੱਥੇ ਵੀ ਪਸ ਜਾਣ ਦਾ ਖਤਰਾ ਹੁੰਦਾ, ਤੇ ਫਿਰ ਉਹ ਆਪਰੇਸ਼ਨ 10 ਦਿਨ ਬਾਅਦ ਕਰਾਂਗੇ ਜਾਂ ਜਦੋਂ ਵੀ ਪਸ ਸੁੱਕ ਗਈ। ਤੇ ਜੇ ਤਾਂ ਬਾਅਦ 'ਚ ਹੁੰਦਾ ਉਹਦਾ 10 ਤੋਂ 12 ਹਜ਼ਾਰ ਐਕਸਟਰਾ ਖਰਚਾ ਆਉਂਦਾ।
ਧੰਨਵਾਦ। ਸੋ ਗੁਰੂ ਪਿਆਰਿਓ, ਵੀਰ ਲਖਵਿੰਦਰ ਸਿੰਘ ਭਿੱਖੀਵਿੰਡ ਤੋਂ ਆਪਾਂ ਲੈ ਕੇ ਆਏ ਇਹਨਾਂ ਨੂੰ ਇੱਥੇ ਹਸਪਤਾਲ ਵਿੱਚ ਅੱਜ ਦਾਖਲ ਕਰਵਾਉਣ ਜਾ ਰਹੇ ਹਾਂ, ਇੱਕ ਆਸ ਦੇ ਨਾਲ ਵੀ ਦੂਜੀ ਲੱਤ ਇਹਦੀ ਬਚ ਜਾਵੇ। ਇਸ ਵਾਸਤੇ ਇੱਥੇ ਆਪਾਂ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਟੀ ਹਸਪਤਾਲ ਵਿੱਚ ਦਾਖਲ ਕਰਵਾ ਰਹੇ ਹਾਂ। ਬੜੇ ਧੱਕੇ ਖਾਧੇ ਇਸ ਵੀਰ ਨੇ ਬੜੇ ਹਸਪਤਾਲਾਂ ਵਿੱਚ ਜਾ ਜਾ ਕੇ ਵੀ ਲੱਤ ਬਚ ਜਾਵੇ। ਡਾਕਟਰਾਂ ਨੇ ਦੋਨੋਂ ਲੱਤਾਂ ਕੱਟਣ ਵਾਸਤੇ ਇਹਨਾਂ ਨੂੰ ਕਹਿ ਦਿੱਤਾ ਸੀਗਾ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਕਿ ਇੱਕ ਲੱਤ ਜਿਹੜੀ ਇਹਦੀ ਬਚੀ ਹੋਈ ਹੈ ਜੀ। ਸੋ ਆਪਾਂ ਉਹ ਰਲ ਕੇ ਜੇ ਇੱਕ ਹੱਲਾ ਮਾਰੀਏ, ਇਹਦੀ ਜਿਹੜੀ ਲੱਤ ਇੱਕ ਬਚ ਜਾਵੇ ਤੇ ਅੱਗੇ ਆਪਣੀ ਜ਼ਿੰਦਗੀ ਵਿੱਚ ਕੁਝ ਕਰਨ ਜੋਗਾ ਇਹ ਵੀਰ ਹੋ ਜਾਊਗਾ।
ਠੀਕ।
ਅਸੀਂ ਤੇ ਵੀਰ ਜੀ ਬਹੁਤ ਚੰਡੀਗੜ੍ਹ ਤੱਕ ਆਏ ਆ, ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ ਤੇ ਇਹ ਵੀਰ ਲੱਗਾ ਚਲੋ।
ਪੈਸਾ ਵੀ ਕਾਫੀ ਅਜੇ ਤੱਕ ਇਲਾਜ।
ਪੈਸਾ ਵੀ ਬਹੁਤ ਉਜਾੜ ਲਿਆ, 5 ਲੱਖ ਤੋਂ ਤਾਂ ਲਾ ਚੁੱਕੇ ਆ, ਕੋਈ ਇਹਦਾ ਮਸਲਾ ਹੱਲ ਨਹੀਂ ਹੋਇਆ ਵਿਚਾਰੇ ਦਾ। ਤੇ ਗਾਂਹ ਚਲੋ ਜਿੰਨੀ ਵੀ ਇਹਦੀ ਮਦਦ ਕਰਕੇ ਤਾਂ ਆਪਾਂ ਕਰੀਏ ਵਿਚਾਰੇ ਦਾ।
ਇਹ ਜਿਹੜੀ ਬੇਟੀ ਆ ਭਾਜੀ ਦੀ, ਇਹ ਮੈਡੀਕਲ ਸਟੋਰ ਤੇ ਕੰਮ ਕਰਦੀ ਆ ਤੇ ਉੱਥੋਂ ਮੇਰੇ ਖਿਆਲ 200-300 ਰੁਪਇਆ ਕਿੰਨੇ ਕੁ ਦੇ ਦਿੰਦੇ ਉੱਥੋਂ?
ਉੱਥੇ ਮਹੀਨੇ ਦਾ ਦੇ ਹੀ ਦਿੰਦੇ ਆ 3000 ਰੁਪਈਆ।
3000 ਰੁਪਇਆ।
ਹਾਂਜੀ, 100 ਰੁਪਇਆ ਰੋਜ਼ ਦਾ ਦਿੰਦੇ ਆ ਹਿਸਾਬ ਨਾਲ, ਪਰ ਹੁਣ ਘਰ ਦੀ ਮਜਬੂਰੀ ਕਰਕੇ ਕੰਮ ਕਰਨਾ ਪੈਣਾ ਉੱਥੇ। ਇਸ ਕਰਕੇ ਸਾਡੀ ਤਾਂ ਇਹੀ ਗੁਜ਼ਾਰਿਸ਼ ਆ ਵੀਰ ਜੀ ਕਿ ਬਸ ਮੇਰੇ ਪਾਪਾ ਦਾ ਇਲਾਜ ਹੋ ਜੇ ਅਤੇ ਥੋੜ੍ਹੇ ਤੁਰਨ ਫਿਰਨ ਜੋਗੇ ਹੋ ਜਾਣ। ਇਸ ਟਾਈਮ 'ਤੇ ਸਾਨੂੰ ਬੜੀ ਕਮੀ ਮਹਿਸੂਸ ਹੁੰਦੀ ਹੈ ਕਿ ਜਿਵੇਂ ਲੋਕਾਂ ਦੇ ਤਰਲੇ ਕੱਢੋ, ਰੋਵੋ, ਕਿਸੇ ਨਾ ਕਿਸੇ ਨੂੰ ਕਹੋ ਕਿ ਜਾਂ ਆਪਣੇ ਪਿਓ ਦੇ ਸਿਰ 'ਤੇ ਕੋਈ ਗੱਲ ਕਰਨੀ, ਗੱਲ ਵੱਖਰੀ ਹੋ ਜਾਂਦੀ ਆ। ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨਾਂ ਦਾ ਇਲਾਜ ਕਰਵਾਇਆ ਜਾਵੇ।
ਸੋ ਅਸੀਂ ਇੱਥੇ Sangat Aid Medical Care Foundation ਵੱਲੋਂ ਵੀਰ ਨੂੰ ਦਾਖਲ ਕਰਵਾ ਰਹੇ ਹਾਂ। ਬਹੁਤ ਵੱਡਾ ਖਰਚਾ ਜਿਹੜਾ ਦੱਸਿਆ ਗਿਆ ਹਸਪਤਾਲ ਵੱਲੋਂ, 1.25 ਲੱਖ ਦੇ ਕਰੀਬ ਜਿਹੜਾ ਇਹ ਵੀਰ ਤੇ ਖਰਚਾ ਆਉਣਾ। ਇੱਕ ਲੱਤ ਤੇ ਵੀਰ ਦੀ ਪਹਿਲਾਂ ਹੀ ਕੱਟੀ ਗਈ ਆ, ਹੁਣ ਦੂਜੀ ਜੇ ਆਪਾਂ ਸਾਰੇ ਰਲ ਕੇ ਬਚਾ ਲਈਏ ਤੇ ਬੜਾ ਵੱਡਾ ਪੁੰਨ ਹੋਊਗਾ। ਤੇ ਆਪਾਂ ਸਾਰੇ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜਿੰਨਾ ਵੀ ਕੋਈ ਭੇਜ ਸਕਦਾ। ਸੋ Sangat Aid Medical Care Foundation ਦੀ ਵੈਬਸਾਈਟ ਤੇ ਜਾ ਕੇ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਜੇ ਤੁਸੀਂ ਸਿੱਧੀ ਸੇਵਾ ਕਰਨਾ ਚਾਹੁੰਦੇ ਹੋ, ਸਾਡੇ ਕੋਲ ਇਹ ਪਰਿਵਾਰ ਦਾ ਐਡਰੈਸ ਲੈ ਸਕਦੇ ਹੋ ਤੇ ਜ਼ਰੂਰ ਆਪਾਂ ਰਲ ਮਿਲ ਕੇ ਹੱਲਾ ਮਾਰੀਏ। ਵੀਰ ਲਖਵਿੰਦਰ ਦੀਆਂ ਤਿੰਨ ਬੇਟੀਆਂ ਨੇ, ਇਹ ਸਭ ਤੋਂ ਵੱਡੀ ਬੇਟੀ ਹੈ ਤੇ ਇਹ ਵੀ ਵਿਚਾਰੀ ਕੰਮ ਕਰਦੀ ਪਈ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਬਾਪੂ ਦਾ ਜਿਹੜਾ ਇਲਾਜ ਕਰਵਾ ਲਈਏ, ਪਰ ਇਲਾਜ ਬਹੁਤ ਮਹਿੰਗਾ ਵਾ। ਇੰਨੇ ਨਾਲ ਤਾਂ ਮਸਾਂ ਘਰ ਦੀ ਰਸੋਈ ਦਾ ਖਰਚਾ ਹੀ ਚੱਲਦਾ। 3000 ਰੁਪਈਆ ਦਿੰਦੇ ਨੇ, ਮੈਡੀਕਲ ਸਟੋਰ ਦੇ ਉੱਪਰ ਕੰਮ ਕਰਦੀ ਪਈ ਗੁੱਡੀ। ਅੱਜ ਲਖਵਿੰਦਰ ਸਿੰਘ ਦਾ ਇਲਾਜ ਸ਼ੁਰੂ ਕਰਵਾ ਰਹੇ ਹਾਂ ਤੇ ਆਪਾਂ ਸਾਰੇ ਰਲ ਕੇ ਇਹ ਸੇਵਾ ਜਿਹੜੀ ਨਿਭਾਈਏ ਤੇ ਵੀਰ ਲਖਵਿੰਦਰ ਦਾ ਇਲਾਜ ਹੋ ਜਾਵੇ। ਸੋ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।